ਇਤੋਂ ਹਿਮਾਲ ਪ੍ਰਮੋਦ ਹੋਇਆ ਕਿ ਕੀ ਕੀ ਇਹਨਾਂ ਜਾਓਗੇ ਜੀ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਲੋਕ ਡਰਗ ਸਮਗਲਿੰਗ ਕਰ ਰਹੇ ਨੇ ਤੇ ਉਸ ਦੇ ਬਾਅਦ ਸਾਡੇ ਡੀਐਸਪੀ ਧੂਰੀ ਤੇ ਉਹਨਾਂ ਦੀ ਟੀਮ ਐਸਐਚਓ ਸ਼ੇਰਪੁਰ ਨੇ ਐਫਰਟ ਕਰਕੇ ਇਹਨਾਂ ਦਾ ਬੰਦਿਆਂ ਨੂੰ ਐਪਰੀਹੈਂਡ ਕੀਤਾ ਉਹਨਾਂ ਤੋਂ ਰਿਕਵਰੀ ਹੋਈ ਹੈਗੀ ਜੀ 1 ਕਿਲੋ 20 ਗ੍ਰਾਮ ਹੈਰੋਇਨ 10 ਕਿਲੋ ਚੂਰਾ ਪੋਸਟ ਪੁਕੀ 415000 ਰੁਪਏ ਡਰਗਮਨੀ ਇੱਕ i20 ਗੱਡੀ ਤੇ ਇੱਕ ਟੂ-ਵੀਲਰ ਇਸ ਦੇ ਤਹਿਤ ਐਫਆਈਆਰ ਨੰਬਰ 88 ਦਰਜ ਹੋਈ थाना ਪੁਲਿਸ ਸਟੇਸ਼ਨ ਸ਼ੇਰਪੁਰ ਦੇ ਵਿੱਚ ਅੰਡਰ ਸੈਕਸ਼ਨ 15 21 685 ਜਿਹੜੇ ਦੋ ਦੋਸ਼ੀ ਹੈ ਉਹਨਾਂ ਦਾ ਨਾਮ ਹੈਗਾ ਦਵਿੰਦਰ ਉਸ ਕੱਗੀ ਜਿਹੜਾ ਕਿ ਰਹਿਣ ਵਾਲਾ ਹੈਗਾ ਟਿੱਬੇ ਟੱਬਾ ਪਿੰਡ थाना ਸ਼ੇਰਪੁਰ ਤੇ ਦੂਸਰਾ ਦੋਸ਼ੀ ਹੈਗਾ ਹਰਦੀਪ ਸਿੰਘ ਜੋ ਕਿ ਲੋਂਗੋਵਾਲ ਦਾ ਰਹਿਣ ਵਾਲਾ ਹੈ ਜੋ ਦਿਵਿੰਦਰ ਉਸ ਗੱਗੀ ਹੈ ਉਸ ਤੇ ਪਹਿਲਾ 9 ਐਫਆਈਆਰ ਹੈ ਜਿਨ੍ਹਾਂ ਵਿੱਚੋਂ ਇੱਕ ਐਫਆਈਆਰ ਐਨਡੀਪੀਐਸ ਐਕਟ ਦੀ ਹੈ ਤੇ ਜਿਹੜਾ ਦੂਸਰਾ ਦੋਸ਼ੀ ਹਰਦੀਪ ਹੈ ਉਸ ਤੇ ਦੋ ਐਫਆਈਆਰ ਹੈ ਦੋਵੇਂ ਹੀ ਪਹਿਲਾਂ ਐਨਡੀਪੀਐਸ ਐਕਟ ਦੀ ਰਿਕਵਰੀਜ਼ ਦੇ ਤਹਿਤ ਸੀ ਇਸ ਮਸਲੇ ਦੇ ਵਿੱਚ ਜਿੰਨੀ ਵੱਡੀ ਕਮਰਸ਼ੀਅਲ ਮਾਤਰਾ ਦੀ ਰਿਕਵਰੀ ਹੋਈ ਹੈ ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਤਾਰ ਜੁੜਨਗੇ ਲਿੰਕੇਜਸ ਹੋਣਗੇ ਤੇ ਇਸ ਲਈ ਹੀ ਰਿਮਾਂਡ ਲੈ ਕੇ ਅਸੀਂ ਇਨ੍ਹਾਂ ਦੋਸ਼ੀਆਂ ਦੀ ਪੁੱਛਗਿੱਛ ਕਰ ਰਹੇ ਹਾਂ ਤਾਂ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਜੋ ਬੈਕਵਰਡ ਫਾਰਵਰਡ ਲਿੰਕੇਜਸ ਹੈ ਉਹਨਾਂ ਦਾ ਅਸੀਂ ਖੁਲਾਸਾ ਕਰ ਸਕੀਏ ਕਿੰਨੀ ਕੀਮਤ ਦੇ ਦੋਸ਼ੀ ਜਿਹੜਾ ਦਵਿੰਦਰ ਰੌਸ਼ ਗੱਗੀ ਆ ਉਸਦੀ ਤਕਰੀਬਨ ਉਮਰ 26 ਸਾਲ ਦੀ ਹੈ ਤੇ ਜੋ ਹਰਦੀਪ ਸਿੰਘ ਹੈ ਉਸਦੀ ਉਮਰ ਕਰੀਬ 24 ਸਾਲ ਦੀ ਹੈ ਇਹਨਾਂ ਦੇ ਪਹਿਲਾਂ ਪਰਚੇ ਦਰਜ ਜੋ ਹਰਦੀਪ ਸਿੰਘ ਜਿਹ ਦਵਿੰਦਰ ਸਿੰਘ ਰੌਸ਼ ਗੱਗੀ ਆ ਉਸਤੇ ਪਹਿਲਾਂ 9 ਪਰਚੇ ਦਰਜ ਨੇ ਤੇ ਜੋ ਹਰਦੀਪ ਸਿੰਘ ਹੈ ਉਸਤੇ ਪਹਿਲਾਂ 2 ਪਰਚੇ ਦਰਜ ਨੇ ਇਹਨਾਂ ਕੋਲ ਹੋਰ ਵੀ ਕੋਈ ਵਾਹਨ ਹੋਇਆ ਜੀ ਨਹੀਂ ਜਿਹੜੀ ਜੀ ਰਿਕਵਰੀ ਹੋਈ ਆ ਫਿਲਹਾਲ ਤਾਂ ਇਸ ਦੇ ਵਿੱਚ ਇਹੀ ਰਿਕਵਰੀਆਂ ਹੋਈਆਂ ਨੇ ਜਿਹੜੇ 2 ਵਾਹਨ ਹੋਏ ਨੇ ਪਲੱਸ ਜਿਹੜੀ ਮੈਂ ਤੁਹਾਨੂੰ 3 ਹੋਰ ਚੀਜ਼ਾਂ ਦੱਸੀਆਂ ਡਰਗ ਮਨੀ ਤੇ 2 ਡਰੱਗਸ ਦੀ ਜਿਹੜੀ ਰਿਕਵਰੀਜ਼ ਹੈ ਇਸ ਤੋਂ ਇਲਾਵਾ ਹੁਣ ਕੀ ਸਾਡੀ ਅੱਗੇ ਫਰਦਰ ਇਨਵੈਸਟੀਗੇਸ਼ਨ ਚਾਹੀਦਾ ਉਹ ਸਮਾਂ ਹੀ ਦੱਸ ਪਾਏਗਾ ਜਿਹੜੇ ਵਾਹਨ ਉਹ ਵੀ ਚੋਰੀ ਦੇ ਨੇ ਕਿੰਨੇ ਜੀ ਫਿਲਹਾਲ ਪਤਾ ਚੱਲ ਰਿਹਾ ਹੈਗਾ ਕਿ ਇਹਨਾਂ ਦੇ ਆਪਣੇ ਹੀ ਹੈਗੇ ਅਸੀਂ ਰਿਕਾਰਡ ਲੈ ਕੇ ਤੇ ਉਸ ਦੀ ਵੀ ਜਸਟੀਫਿਕੇਸ਼ਨ ਪੂਰੀ ਕਰਾਂਗੇ ਕਿਥੋਂ ਹਿਮਾਲਾਇਆ ਤੋਂ ਹੋਇਆ ਕਿ ਕਿਹਿਆ ਨ ਜਾਓਗੇ ਜੀ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਲੋਕ ਡਰੱਗ ਸਮਗਲਿੰਗ ਕਰ ਰਹੇ ਨੇ ਤੇ ਉਸ ਤੋਂ ਬਾਅਦ ਸਾਡੇ ਡੀਐਸਪੀ ਧੂਰੀ ਤੇ ਉਹਨਾਂ ਦੀ ਟੀਮ ਐਸ ਐਚਓ ਸ਼ੇਰਪੁਰ ਨੇ ਐਫਰਟ ਕਰਕੇ ਇਹਨਾਂ ਦਾ ਬੰਦਿਆਂ ਨੂੰ ਐਪਰੀਹੈਂਡ ਕੀਤਾ ਉਹਨਾਂ ਤੋਂ ਰਿਕਵਰੀ ਹੋਈ ਹੈਗੀ ਜੀ 1 ਕਿਲੋ 20 ਗ੍ਰਾਮ ਹੈਰੋਇਨ 10 ਕਿਲੋ ਚੂਰਾ ਪੋਸਪੁੱਕੀ 4 ਲੱਖ 15000 ਰੁਪਏ ਡਰਗ ਮਨੀ ਇੱਕ i20 ਗੱਡੀ ਤੇ ਇੱਕ ਟੂ ਵੀਲਰ ਇਸ ਦੇ ਤਹਿਤ ਐਫ ਆਈ ਆਰ ਨੰਬਰ 88 ਦਰਜ ਹੋਈ थाना ਪੁਲਿਸ ਸਟੇਸ਼ਨ ਸ਼ੇਰਪੁਰ ਦੇ ਵਿੱਚ ਅੰਡਰ ਸੈਕਸ਼ਨ 15 21 685 ਜਿਹੜੇ ਦੋ ਦੋਸ਼ੀ ਹੈ ਉਹਨਾਂ ਦਾ ਨਾਮ ਹੈਗਾ ਦਵਿੰਦਰ ਉਸ ਗੱਗੀ ਜਿਹੜਾ ਕਿ ਰਹਿਣ ਵਾਲਾ ਹੈਗਾ ਟਿੱਬੇ ਟੱਬਾ ਪਿੰਡ ਆ थाना ਸ਼ੇਰਪੁਰ ਤੇ ਦੂਸਰਾ ਦੋਸ਼ੀ ਹੈਗਾ ਹਰਦੀਪ ਸਿੰਘ ਜੋ ਕਿ ਲੌਂਗੋਵਾਲ ਦਾ ਰਹਿਣ ਵਾਲਾ ਹੈ ਜੋ ਦਵਿੰਦਰ ਉਸ ਗੱਗੀ ਹੈ ਉਸ ਤੇ ਪਹਿਲਾਂ 9 ਐਫਆਈਆਰ ਹੈ ਜਿਨ੍ਹਾਂ ਵਿੱਚੋਂ ਇੱਕ ਐਫਆਈਆਰ ਐਨਡੀਪੀਐਸ ਐਕਟ ਦੀ ਹੈ ਤੇ ਜਿਹੜਾ ਦੂਸਰਾ ਦੋਸ਼ੀ ਹਰਦੀਪ ਹੈ ਉਸ ਤੇ ਦੋ ਐਫਆਈਆਰ ਹੈ ਦੋਵੇਂ ਹੀ ਪਹਿਲਾਂ ਐਨਡੀਪੀਐਸ ਐਕਟ ਦੀ ਰਿਕਵਰੀਜ਼ ਦੇ ਤਹਿਤ ਸੀ ਇਸ ਮੁੱਦੇ ਦੇ ਵਿੱਚ ਜਿੰਨੀ ਵੱਡੀ ਕਮਰਸ਼ੀਅਲ ਮਾਤਰਾ ਦੀ ਰਿਕਵਰੀ ਹੋਈ ਹੈ ਸਨੂ ਮੀ ਦਾ ਕੇਸ ਦੇ ਵਿੱਚ ਹੋਰ ਤਾਰ ਜੁੜਨਗੇ ਲਿੰਕੇਜਸ ਹੋਣਗੇ ਤੇ ਇਸ ਲਈ ਹੀ ਰਿਮਾਂਡ ਲੈ ਕੇ ਅਸੀਂ ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਕਰ ਰਹੇ ਹਾਂ ਤਾਂ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਜੋ ਬੈਕਵਰਡ ਫਾਰਵਰਡ ਲਿੰਕੇਜਸ ਹੈ ਉਹਨਾਂ ਦਾ ਅਸੀਂ ਖੁਲਾਸਾ ਕਰ ਸਕੀਏ ਜਿਹੜਾ ਦਵਿੰਦਰ ਰੌਸ ਗੱਗੀ ਹੈ ਉਸ ਦੀ ਤਕਰੀਬਨ ਉਮਰ 26 ਸਾਲ ਦੀ ਹੈ ਤੇ ਜੋ ਹਰਦੀਪ ਸਿੰਘ ਹੈ ਉਸ ਦੀ ਉਮਰ ਕਰੀਬ 24 ਸਾਲ ਦੀ ਹੈ ਜਿਹਨੇ ਪਹਿਲਾਂ ਪਰਚੇ ਦਰਜ ਜੋ ਹਰਦੀਪ ਸਿੰਘ ਜੇ ਦਵਿੰਦਰ ਸਿੰਘ ਰੌਸ ਗੱਗੀ ਹੈ ਉਸ ਤੇ ਪਹਿਲਾਂ 9 ਪਰਚੇ ਦਰਜ ਨੇ ਤੇ ਜੋ ਹਰਦੀਪ ਸਿੰਘ ਹੈ ਉਸ ਤੇ ਪਹਿਲਾਂ 2 ਪਰਚੇ ਦਰਜ ਨੇ ਐਨ ਕੋਈ ਹੋਰ ਵੀ ਕੋਈ ਵਾਹਨ ਉਹ ਹੋਇਆ ਜੀ ਜਿਹੜੀ ਜਿਹੜੀ ਰਿਕਵਰੀ ਹੋਈ ਹੈ ਫਿਲਹਾਲ ਤਾਂ ਇਸ ਦੇ ਵਿੱਚ ਇਹੀ ਰਿਕਵਰੀਆਂ ਹੋਈਆਂ ਨੇ ਜਿਹੜੇ ਦੋ ਵਾਹਨ ਹੋਏ ਨੇ ਪਲੱਸ ਜਿਹੜੀ ਮੈਂ ਤੁਹਾਨੂੰ ਤਿੰਨ ਹੋਰ ਚੀਜ਼ਾਂ ਦੱਸੀਆਂ ਡਰਗ ਮਨੀ ਤੇ ਦੋ ਡਰੱਗਸ ਦੀ ਜਿਹੜੇ ਰਿਕਵਰੀਜ਼ ਹੈ ਇਸ ਤੋਂ ਇਲਾਵਾ ਹੁਣ ਕੀ ਸਾਡੀ ਅੱਗੇ ਫਰਦਰ ਇਨਵੈਸਟੀਗੇਸ਼ਨ ਚਾਹੀਦਾ ਉਹ ਸਮਾਂ ਹੀ ਦੱਸ ਪਾਏਗਾ ਜਿਹੜੇ ਵਾਹਨ ਉਹ ਵੀ ਚੋਰੀ ਦੇ ਨਹੀਂ ਕਿੰਨੇ ਜੀ ਫਿਲਹਾਲ ਪਤਾ ਚੱਲ ਰਿਹਾ ਹੈਗਾ ਕਿ ਇਹਨਾਂ ਦੇ ਆਪਣੇ ਹੀ ਹੈਗੇ ਅਸੀਂ ਰਿਕਾਰਡ ਲੈ ਕੇ ਤੇ ਉਸ ਦੀ ਵੀ ਜਸਟੀਫਿਕੇਸ਼ਨ ਪੂਰੀ ਕਰਾਂਗੇ ਕਿਥੋਂ ਇਹ ਮਾਲ ਬਰਾਮਦ ਹੋਇਆ ਕਿ ਕਿਹਿਆ ਨਾਲ ਜਾਊਗਾ ਜੀ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਲੋਗ ਡਰਗ ਸਮਗਲਿੰਗ ਕਰ ਰਹੇ ਨੇ ਤੇ ਉਸ ਦੇ ਬਾਅਦ ਸਾਡੇ ਡੀਐਸਪੀ ਧੂਰੀ ਤੇ ਉਹਨਾਂ ਦੀ ਟੀਮ ਐਸਐਚਓ ਸ਼ੇਰਪੁਰ ਨੇ ਐਫਰਟ ਕਰਕੇ ਇਹਨਾਂ ਦਾ ਬੰਦਿਆਂ ਨੂੰ ਐਪਰੀਹੈਂਡ ਕੀਤਾ ਉਹਨਾਂ ਤੋਂ ਰਿਕਵਰੀ ਹੋਈ ਹੈਗੀ ਜੀ 1 ਕਿਲੋ 20 ਗ੍ਰਾਮ ਹੈਰੋਇਨ 10 ਕਿਲੋ ਚੂਰਾ ਪੋਸਪੁਕੀ 4 ਲੱਖ 15000 ਰੁਪਏ ਡਰਗ ਮਨੀ ਇੱਕ i20 ਗੱਡੀ ਤੇ ਇੱਕ ਟੂ ਵੀਲਰ ਇਸ ਦੇ ਤਹਿਤ ਐਫ ਆਈ ਆਰ ਨੰਬਰ 88 ਦਰਜ ਹੋਈ ਥਾਣਾ ਪੁਲਿਸ ਸਟੇਸ਼ਨ ਸ਼ੇਰਪੁਰ ਦੇ ਵਿੱਚ ਅੰਡਰ ਸੈਕਸ਼ਨ 15 21 61 85 ਜਿਹੜੇ ਦੋ ਦੋਸ਼ੀ ਹੈ ਉਹਨਾਂ ਦਾ ਨਾਮ ਹੈਗਾ ਦਵਿੰਦਰ ਉਰਫ ਗੱਗੀ ਜਿਹੜਾ ਕਿ ਰਹਿਣ ਵਾਲਾ ਹੈਗਾ ਟਿੱਬੇ ਟੱਬਾ ਪਿੰਡ ਥਾਣਾ ਸ਼ੇਰਪੁਰ ਤੇ ਦੂਸਰਾ ਦੋਸ਼ੀ ਹੈਗਾ ਹਰਦੀਪ ਸਿੰਘ ਜੋ ਕਿ ਲੌਂਗੋਵਾਲ ਦਾ ਰਹਿਣ ਵਾਲਾ ਹੈ ਜੋ ਦਵਿੰਦਰ ਉਰਫ ਗੱਗੀ ਹੈ ਉਸ ਤੇ ਪਹਿਲਾਂ 9 ਐਫ ਆਈ ਆਰ ਹੈ ਜਿਨ੍ਹਾਂ ਵਿੱਚੋਂ ਇੱਕ ਐਫ ਆਈ ਆਰ ਐਨ ਡੀ ਪੀ ਐਸ ਐਕਟ ਦੀ ਹੈ ਕਿ ਜਿਹੜਾ ਦੂਸਰਾ ਦੋਸ਼ੀ ਹਰਦੀਪ ਹੈ ਉਸ ਤੇ ਦੋ ਐਫਆਈਆਰ ਹੈ ਦੋਵੇਂ ਹੀ ਪਹਿਲਾਂ ਐਨਡੀਪੀਐਸ ਐਕਟ ਦੀ ਰਿਕਵਰੀਜ਼ ਦੇ ਤਹਿਤ ਸੀ ਇਸ ਮਸਲੇ ਦੇ ਵਿੱਚ ਜਿੰਨੀ ਵੱਡੀ ਇਹ ਕਮਰਸ਼ੀਅਲ ਮਾਤਰਾ ਦੀ ਰਿਕਵਰੀ ਹੋਈ ਹੈ ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਤਾਰ ਜੁੜਨਗੇ ਲਿੰਕੇਜਸ ਹੋਣਗੇ ਤੇ ਇਸ ਲਈ ਹੀ ਰਿਮਾਂਡ ਲੈ ਕੇ ਅਸੀਂ ਇਨ੍ਹਾਂ ਦੋਸ਼ੀਆਂ ਦੀ ਪੁੱਛਗਿੱਛ ਕਰ ਰਹੇ ਹਾਂ ਤਾਂ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਜੋ ਬੈਕਵਰਡ ਫਾਰਵਰਡ ਲਿੰਕੇਜਸ ਹੈ ਉਹਨਾਂ ਦਾ ਅਸੀਂ ਖੁਲਾਸਾ ਕਰ ਸਕੀਏ ਇਨਕੀ ਨੀ ਉਮਰ ਤੇ ਜਿਹੜਾ ਦਵਿੰਦਰ ਰੌਸ਼ ਗੱਗੀ ਆ ਉਸਦੀ ਤਕਰੀਬਨ ਉਮਰ 26 ਸਾਲ ਦੀ ਹੈ ਤੇ ਜੋ ਹਰਦੀਪ ਸਿੰਘ ਹੈ ਉਸਦੀ ਉਮਰ ਕਰੀਬ 24 ਸਾਲ ਦੀ ਹੈ ਕਿੰਨੇ ਪਹਿਲਾਂ ਪਰਚੇ ਦਰਜ ਜੋ ਹਰਦੀਪ ਸਿੰਘ ਜਿਹ ਦਵਿੰਦਰ ਸਿੰਘ ਰੌਸ਼ ਗੱਗੀ ਆ ਉਸਤੇ ਪਹਿਲਾਂ 9 ਪਰਚੇ ਦਰਜ ਨੇ ਤੇ ਜੋ ਹਰਦੀਪ ਸਿੰਘ ਹੈ ਉਸਤੇ ਪਹਿਲਾਂ 2 ਪਰਚੇ ਦਰਜ ਨੇ ਇਹਨਾਂ ਕੋਲ ਹੋਰ ਵੀ ਕੋਈ ਵਾਹਨ ਹੋਇਆ ਜੀ ਨਹੀਂ ਜਿਹੜੀ ਜੀ ਰਿਕਵਰੀ ਹੋਈ ਆ ਫਿਲਹਾਲ ਤਾਂ ਇਸ ਦੇ ਵਿੱਚ ਇਹੀ ਰਿਕਵਰੀਆਂ ਹੋਈਆਂ ਨੇ ਜਿਹੜੇ 2 ਵਾਹਨ ਹੋਏ ਨੇ ਪਲੱਸ ਜਿਹੜੀ ਮੈਂ ਤੁਹਾਨੂੰ 3 ਹੋਰ ਚੀਜ਼ਾਂ ਦੱਸੀਆਂ ਡਰਗ ਮਨੀ ਤੇ 2 ਡਰੱਗਸ ਦੀ ਜਿਹੜੀ ਰਿਕਵਰੀਜ਼ ਹੈ ਇਸ ਤੋਂ ਇਲਾਵਾ ਹੁਣ ਕੀ ਸਾਡੀ ਅੱਗੇ ਫਰਦਰ ਇਨਵੈਸਟੀਗੇਸ਼ਨ ਚਾਹੀਦਾ ਉਹ ਸਮਾਂ ਹੀ ਦੱਸ ਪਾਏਗਾ ਜਿਹੜੇ ਵਾਹਨ ਉਹ ਵੀ ਚੋਰੀ ਦੇ ਨੇ ਕਿੰਨੇ ਜੀ ਫਿਲਹਾਲ ਪਤਾ ਚੱਲ ਰਿਹਾ ਹੈਗਾ ਕਿ ਇਹਨਾਂ ਦੇ ਆਪਣੇ ਹੀ ਹੈਗੇ ਅਸੀਂ ਰਿਕਾਰਡ ਲੈ ਕੇ ਤੇ ਉਸ ਦੀ ਵੀ ਜਸਟੀਫਿਕੇਸ਼ਨ ਪੂਰੀ ਕਰਾਂਗੇ